ਜੀ ਬਾਬਾ ਜੀ ਜੋ ਮਾਤਾ ਸਾਹਿਬ ਕੋਰ ਦੇ ਨਾਂ ਤੇ ਚੈਰੀਟੇਬਲ ਹਸਪੀਟਲ ਖੁੱਲ ਗਿਆ ਗਿਆ ਕੀ ਕਹਿਣਾ ਚਾਹੋਗੇ ਇਹਨੂੰ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਪਰ ਮਾਤਾ ਸਾਹਿਬ ਕੋ ਜੀ ਖਾਲਸਾ ਬਣਾਈ ਚੰਨ ਮੈਨੂੰ ਸੁਖਾ ਰਹੀ ਇਹ ਜੋ ਸੰਸਥਾ ਬੜੇ ਲੰਮੇ ਸਮੇਂ ਤੋਂ ਲੋੜਵੰਦ ਪਰਵਾਨ ਦੀ ਮਦਦ ਕਰਦੀ ਆ ਜਿਸ ਤਰ੍ਹਾਂ ਲੋੜਵੰਦ ਰੱਖਿਆ ਬਿਨਾਂ ਦੇ ਕਾਫੀ ਜਿੰਨਾਂ ਕੋਲ ਕੋ ਕਮਾਉਣ ਵਾਲਿਆਂ ਨੂੰ ਦਸਨ ਪਾਣੀ ਇਸੇ ਤਰ੍ਹਾਂ ਦਵਾਈਆਂ ਦੀ ਬਈ ਦਿੱਕਤ ਹੀ ਸਾਨੂੰ ਉਦੇ ਬਾਅਦ ਇਹ ਮੁੱਖ ਰੱਖਦੇ ਆਂ ਮਾਤਾ ਸਾਹਿਬ ਕੁਚੀ ਚੈਕਪਾਸਟ ਜਿਹੜਾ ਸੰਤ ਉਹ ਖੁੱਲਿਆ ਗਿਆ ਜਿਹਦੇ ਵਿੱਚ ਡਾਕਟਰ ਦੀ ਕੋਈ ਫੀਸ ਨਹੀਂ ਗਈ ਕੋਈ ਪਰਚੀ ਨਹੀਂ ਗਈ ਤੇ ਦਵਾਈਆਂ ਉਹ ਵੀ ਦਿੱਸ ਕਰਦੇ ਆਂ ਲੈਬੋਰੀ ਦੇ ਟੈਸਟ ਜਿਹੜੇ ਉਹ ਵੀ ਹੋ ਸਕਦੇ ਨੇ ਤੇ ਹਰ ਲੋੜ ਪਾਨ ਪ੍ਰਵਾਹ ਜਿਹੜਾ ਇੱਥੇ ਆਪਣਾ ਨਾਕੀ ਰਵ ਕਰਾ ਸਕਦਾ ਜੀ ਦੱਸ ਤੁਸੀਂ ਆਪਣੇ ਹਸਪੀਟਲ ਦੇ ਵਿੱਚ ਕਿਹੜੇ ਕਿੜੀਆਂ ਸਹੂਲਤਾਂ ਦੇਣ ਜਾ ਰਹੇ ਜੀ ਇੱਥੇ ਜੀ ਹਰ ਤਰ੍ਹਾਂ ਦਾ ਇਲਾਜ ਆਤਰਾ ਦੀ ਬਿਮਾਰੀ ਦਾ ਇਲਾਜ ਜੋ ਕਿ ਪ੍ਰੇਸ਼ਨ ਲੋਰਬੰਦ ਪਰਵਾਰਾਂ ਲਈ ਸਿਰਫ 10000 ਚ ਕੀਤੇ ਜਾਣਗੇ ਸਮੇਤ ਦਵਾਈਆਂ ਜਿੰਨੇ ਤੇ ਵੀ ਲੈਣਾ ਉਹ ਸਾਰਾ ਖਰਚਾ ਨਹੀਂ ਤਲੂਡ ਹੋਗਾ ਬਾਕੀ ਲੈਬ ਟੈਸਟ ਹਰ ਇੱਕ ਤਰ੍ਹਾਂ ਦੇ ਅਵੇਲੇਬਲ ਆ ਆਪਣੇ ਕੋਲ ਜਿਹੜੇ ਲੈਬ ਦੇ ਟੈਸਟ ਹੈਗੇ ਆ ਸਾਰੇ ਸਰੀਰ ਦੇ ਟੈਸਟ ਹੈਲਥ ਪੈਕੇਜ ਜਿਹੜਾ 800 ਰੁਪਏ ਦੇ ਵਿੱਚ ਆਪਾਂ ਸਾਰੇ ਸਰੀਰ ਦੇ ਟੈਸਟ ਕਰਦੇ ਆ ਜੋ ਕਿ ਬਾਹਰ 2000 2500 ਦੇ ਹੁੰਦੇ ਆ ਦੋ ਦੋਲਬੰਦ ਪਰਵਾਰਾਂ ਦੀ ਹਸਪੀਟਲ ਆ ਕੋਈ ਵਿੱਚ ਮਤਲਬ ਕੋਈ ਧੱਕਾ ਚਾਹੀਏ ਨਾ ਕੰਮ ਨਹੀਂ ਹੈਗਾ ਜੋ ਆਪਾਂ ਜ਼ਬਾਨ ਦਿੱਤੀ ਉਹੀ ਹੋਊਗਾ ਜੇ 10 ਕਿਸੇ ਨੂੰ ਕਿਹਾ ਦਾਹੀ ਨਵਾਗੇ ਜਿੱਦ ਜੋ ਵੀ ਆਪਾਂ ਕਮਿਟਮੈਂਟ ਕਰ ਲਈ ਉਹ ਤੇ ਆਪਾਂ ਕਰ ਹੀ ਉਤਰਾਗੇ ਕੀ ਡਾਕਟਰ ਸਾਹਿਬ ਇਹ ਜੋ ਪੈਕੇਜ ਆ ਪੈਕੇਜ ਤੇ ਸਮਝਦਾ ਆਪਣਾ ਦੋਗੇ ਆਪਣਾ 10000 ਬਿਲਕੁਲ ਦੀ ਪੈਕੇਜ ਆ ਜੀ ਚਾਰ ਦਿਨ ਸਾਡੇ ਕੋਲ ਪੇਸ਼ੈਂਟ ਰਹਿਣਾ ਜਾਂ ਅਪਰੇਟ ਤੋਂ ਬਾਅਦ ਚਾਰ ਮਤਲਬ 10000 ਦੇ ਵਿੱਚ ਜਿੰਨਾ ਵੀ ਆਪਾਂ ਬੈਕਸ ਕਰ ਲਿਆ 10000 ਦਾ ਪੌਂਦਾ ਲੀਡ ਰੱਖਿਆ ਆ ਜਿਹੜਾ ਵੀ ਅਪਰੇਟ ਕੋਈ ਕਰਵਾਉਦਾ ਤਸਵੀਰੀਆਂ ਵਗੈਰਾ ਕੋਈ ਦੁੱਤਾ ਦਾ ਉਹ ਵਿਆਹ ਹੁੰਦੀਆਂ ਤਾਂ ਹੋ ਗਿਆ ਆਪਣੇ ਪਿੱਤਿਆਂ ਦਾ ਆਪਰੇਸ਼ਨ ਪਤਲੀ ਦਾ ਹੋ ਗਿਆ ਹਨਾ ਇਹ ਸਾਰੇ 10000 ਚ ਆਪਾਂ ਕਰ ਰਹੇ ਆ ਤੇ ਇਨਕਲੂਡ ਦਵਾਈਆਂ ਚਾਰ ਦਿਨ ਜਿਹੜਾ ਸਾਡੇ ਕੋਲ ਪੇਸ਼ੈਂਟ ਜਾਂ ਤਿੰਨ ਦਿਨ ਰਹ ਜਿਹੜੀ ਜਾਂਦੇ ਨੇ 4-500 ਦੀ ਦਵਾਈ ਉਹ ਤੁਹਾਨੂੰ ਪਤਾ ਮਤਲਬ ਹੁੰਦੀ ਹੈ ਨਾ ਉਹ ਚੱਕਰ ਨੇ ਡਾਕਟਰ ਸਾਹਿਬ ਜੀ ਨਾਲ ਗੱਲ ਕਰੀਏ ਤੇ ਜਿਸ ਤਰ੍ਹਾਂ ਕੋਈ ਬਿਲਕੁਲ ਗਰੀਬ ਜਿਹੇ ਤੁਹਾਡੇ ਕੋਲ ਪਰਿਵਾਰ ਆ ਜਾਂਦਾ ਜਿਹੜਾ ਕਹਿੰਦਾ ਕਿ ਮੇਰੇ ਕੋਲ ਪੈਸਾ ਨਹੀਂ ਹੈ ਰਿਹਾ ਕਿ ਉਹਨਾਂ ਦੀ ਵੀ ਸਹੂਲਤ ਕਰਦੇ ਜੀ ਬਿਲਕੁਲ ਜੀ ਉਹਨਾਂ ਵਾਸਤੇ ਤੇ ਹਸਪੀਟਲ ਆ ਜੀ ਸਾਡਾ ਉਹਨਾਂ ਲਈ ਤੇ ਹਸਪੀਟਲ ਖੋਲਿਆ ਕੋਈ ਨਹੀਂ ਆਪਾਂ ਹੋਰ ਵੀ ਜਿਹੜਾ ਮਤਲਬ ਨਹੀਂ ਹੈਗਾ ਉਹ ਆਪਣੀ ਸਾਡੀ ਮਾਤਾ ਸਾਹਿਬ ਕੋਲ ਜੀ ਵਿਚਾਰੀ ਜਦੋਂ ਸੰਸਥਾ ਹੈਗੀ ਆ ਉਹਨਾਂ ਨਾਲ ਆਪਾਂ ਸਾਰੀ ਮੀਟਿੰਗ ਕਰਕੇ ਉਹਨਾਂ ਦਾ ਜਰੂਰ ਹੱਲ ਕਰਿਆ ਕਰਾਂਗੇ ਵਿੱਚ ਹੋਰ ਘੱਟ ਕਰ ਦਿਆ ਕਰਾਂ ਮੈਂ ਕੁਲ ਮਦਦ ਕਰਨ ਵਾਲਿਆਂ ਨੂੰ ਇਹ ਅਪੀਲ ਕਰਦਾ ਬੇਨਤੀ ਕਰਦਾ ਆ ਕਿ ਤੁਹਾਡੇ ਇਲਾਕੇ ਚ ਬਹੁਤ ਹੀ ਜ਼ਰੂਰਤਾਂ ਦੇ ਹਸਪਤਾਲ ਮਿਲ ਚੁੱਕਿਆ ਚੈਰੀ ਟੇਬਲ ਤੇ ਆਪਣਾ ਸਸਤੀ ਡੇਟਾ ਤੋਂ ਲੈ ਕੇ ਫਾਇਦਾ ਉਠਾਓ ਕੰਟੈਕਟ ਨੰਬਰ 98782 55693 ਹੋਗਾ ਇਹ ਸਾਡਾ ਨੰਬਰ ਜੇ ਕਿਸੇ ਨੇ ਗੱਲਬਾਤ ਕਰਨੀ ਹੋਵੇ ਇੱਥੇ ਪੁੱਛ ਸਕਦਾ ਜੇ ਵੀ ਕਿਸੇ ਨੂੰ ਜ਼ਰੂਰਤ ਆਵੇ ਦਿਖਾ ਦੇ 24 ਘੰਟੇ ਹਸਪਤਾਲ ਦੀ ਫੈਸਿਲਿਟੀ ਆ ਰਾਤ ਆਉ ਦਿਨ ਆਉ